ਆਪਾਂ ਇੱਕ ਸੌ ਅੱਠ ਐਂਬੂਲੈਂਸ ਦੀ ਐਂਬੂਲੈਂਸ ਆ। ਇਹ ਸਾਨੂੰ ਕਾਲ ਆਈ ਸੀਗੀ ਵੀ ਮਾਨੋ ਕਿ ਅ, ਜਿਹੜਾ ਆਪਣਾ ਮੇਨ ਹਾਈਵੇ ਆ ਬਾਘਾ ਪੁਰਾਣਾ ਤੋਂ ਨਿਹਾਲ ਸਿੰਘ ਵਾਲਾ, ਉੱਥੇ ਐਕਸੀਡੈਂਟ ਹੋਇਆ ਤੇ ਬਾਈਕ ਤੇ ਸੀਗੇ ਤੇ ਬਲੈਰੋ ਗੱਡੀ ਦੱਸਦੇ ਨੇ ਜਿਹਦੇ ਨਾਲ ਐਕਸੀਡੈਂਟ ਹੋਇਆ ਇਹਨਾਂ ਦਾ। ਤੇ ਇਹ ਮਤਲਬ ਹੁਣ ਆਪਾਂ ਲੈ ਕੇ ਆਏ ਇਹਨਾਂ ਨੂੰ, ਜਦੋਂ ਸਾਨੂੰ ਕਾਲ ਆਈ ਆ, ਲੈ ਕੇ ਸਿਵਲ ਦੇ ਵਿੱਚ ਆ ਗਿਆ ਤੇ ਹੁਣ ਜਿੱਥੇ ਇਹਨਾਂ ਨੇ ਦੱਸ ਦਿੱਤਾ, ਡਾਕਟਰ ਸਾਹਿਬ ਕਹਿ ਰਹੇ ਨੇ ਵੀ ਪੇਸ਼ੈਂਟ ਹੁਣ ਨਹੀਂ ਰਿਹਾ, ਵੀ ਇਹਨਾਂ ਦਾ ਬਚਾਅ ਨਹੀਂ ਹੋ ਸਕਿਆ, ਹੈਡ ਇੰਜਰੀ।
ਇਹ ਲੇਡੀਜ਼ ਹੈ?
ਹਾਂਜੀ, ਇਹ ਲੇਡੀਜ਼ ਹੈ।
ਤੇ ਐਕਸੀਡੈਂਟ ਕਿਸ ਦੇ ਵਿੱਚ ਹੋਇਆ, ਕੁਝ ਪਤਾ ਲੱਗਿਆ ਸੀ?
ਐਕਸੀਡੈਂਟ ਸਰ ਮਤਲਬ ਕਿ ਇੱਕ ਇਹ ਬਾਈਕ ਤੇ ਸੀਗੇ, ਮੋਟਰਸਾਈਕਲ ਤੇ ਸੀਗੇ ਤੇ ਐਮ ਅ, ਬਲੈਰੋ ਗੱਡੀ ਸੀ।
ਇਹ ਕਿ- ਅਹ ਪਿੱਛੋਂ ਵੱਜੀ ਹੈ, ਕਿਸ ਤਰ੍ਹਾਂ ਪਿੱਛੋਂ?
ਇਹ ਸਰ ਮਤਲਬ ਹਜੇ ਪਤਾ ਨਹੀਂ ਲੱਗਿਆ, ਇਹ ਹੁਣ ਮੌਕੇ ਤੇ ਜਦੋਂ ਪਤਾ ਲੱਗੂਗਾ, ਪੁੱਛਣਗੇ ਫਿਰ।
ਇਹ ਡੈਡ ਹੈ?
ਹਾਂਜੀ, ਇਹ ਡੈਡ ਹੈ ਜੀ ਪੇਸ਼ੈਂਟ।
ਉਮਰ ਕਿੰਨੀ ਕੁ ਹੋਊਗੀ ਇਹਨਾਂ ਦੀ?
ਉਮਰ ਚਾਲੀ ਸਾਲ ਹੈ ਜੀ ਇਹਨਾਂ ਦੀ।
ਇਹ ਕਿੱਥੋਂ ਦੇ ਰਹਿਣ ਵਾਲੇ?
ਇਹ ਸੁਖਾਨੰਦ ਦੇ ਰਹਿਣ ਵਾਲੇ ਜੀ। ਆਪਾਂ ਇੱਕ ਸੌ ਅੱਠ ਐਂਬੂਲੈਂਸ ਦਾ ਸਟਾਫ ਆ, ਬੱਧਨੀ ਕਲਾਂ ਦੀ ਐਂਬੂਲੈਂਸ ਆ। ਇਹ ਸਾਨੂੰ ਕਾਲ ਆਈ ਸੀਗੀ ਵੀ ਮਾਨੋ ਕਿ ਅ, ਜਿਹੜਾ ਆਪਣਾ ਮੇਨ ਹਾਈਵੇ ਆ ਬਾਘਾ ਪੁਰਾਣਾ ਤੋਂ ਨਿਹਾਲ ਸਿੰਘ ਵਾਲਾ, ਉੱਥੇ ਐਕਸੀਡੈਂਟ ਹੋਇਆ ਤੇ ਬਾਈਕ ਤੇ ਸੀਗੇ ਤੇ ਬਲੈਰੋ ਗੱਡੀ ਦੱਸਦੇ ਨੇ ਜਿਹਦੇ ਨਾਲ ਐਕਸੀਡੈਂਟ ਹੋਇਆ ਇਹਨਾਂ ਦਾ। ਤੇ ਇਹ ਮਤਲਬ ਹੁਣ ਆਪਾਂ ਲੈ ਕੇ ਆਏ ਇਹਨਾਂ ਨੂੰ, ਜਦੋਂ ਸਾਨੂੰ ਕਾਲ ਆਈ ਆ, ਲੈ ਕੇ ਸਿਵਲ ਦੇ ਵਿੱਚ ਆ ਗਿਆ ਤੇ ਹੁਣ ਜਿੱਥੇ ਇਹਨਾਂ ਨੇ ਦੱਸ ਦਿੱਤਾ, ਡਾਕਟਰ ਸਾਹਿਬ ਕਹਿ ਰਹੇ ਨੇ ਵੀ ਪੇਸ਼ੈਂਟ ਹੁਣ ਨਹੀਂ ਰਿਹਾ, ਵੀ ਇਹਨਾਂ ਦਾ ਬਚਾਅ ਨਹੀਂ ਹੋ ਸਕਿਆ, ਹੈਡ ਇੰਜਰੀ।
ਇਹ ਲੇਡੀਜ਼ ਹੈ?
ਹਾਂਜੀ, ਇਹ ਲੇਡੀਜ਼ ਹੈ।
ਤੇ ਐਕਸੀਡੈਂਟ ਕਿਸ ਦੇ ਵਿੱਚ ਹੋਇਆ, ਕੁਝ ਪਤਾ ਲੱਗਿਆ ਸੀ?
ਐਕਸੀਡੈਂਟ ਸਰ ਮਤਲਬ ਕਿ ਇੱਕ ਇਹ ਬਾਈਕ ਤੇ ਸੀਗੇ, ਮੋਟਰਸਾਈਕਲ ਤੇ ਸੀਗੇ ਤੇ ਐਮ ਅ, ਬਲੈਰੋ ਗੱਡੀ ਸੀ।
ਇਹ ਕਿ- ਅਹ ਪਿੱਛੋਂ ਵੱਜੀ ਹੈ, ਕਿਸ ਤਰ੍ਹਾਂ ਪਿੱਛੋਂ?
ਇਹ ਸਰ ਮਤਲਬ ਹਜੇ ਪਤਾ ਨਹੀਂ ਲੱਗਿਆ, ਇਹ ਹੁਣ ਮੌਕੇ ਤੇ ਜਦੋਂ ਪਤਾ ਲੱਗੂਗਾ, ਪੁੱਛਣਗੇ ਫਿਰ।
ਇਹ ਡੈਡ ਹੈ?
ਹਾਂਜੀ, ਇਹ ਡੈਡ ਹੈ ਜੀ ਪੇਸ਼ੈਂਟ।
ਉਮਰ ਕਿੰਨੀ ਕੁ ਹੋਊਗੀ ਇਹਨਾਂ ਦੀ?
ਉਮਰ ਚਾਲੀ ਸਾਲ ਹੈ ਜੀ ਇਹਨਾਂ ਦੀ।
ਇਹ ਕਿੱਥੋਂ ਦੇ ਰਹਿਣ ਵਾਲੇ?
ਇਹ ਸੁਖਾਨੰਦ ਦੇ ਰਹਿਣ ਵਾਲੇ ਜੀ। ਆਪਾਂ ਇੱਕ ਸੌ ਅੱਠ ਐਂਬੂਲੈਂਸ ਦਾ ਸਟਾਫ ਆ, ਬੱਧਨੀ ਕਲਾਂ ਦੀ ਐਂਬੂਲੈਂਸ ਆ। ਇਹ ਸਾਨੂੰ ਕਾਲ ਆਈ ਸੀਗੀ ਵੀ ਮਾਨੋ ਕਿ ਅ, ਜਿਹੜਾ ਆਪਣਾ ਮੇਨ ਹਾਈਵੇ ਆ ਬਾਘਾ ਪੁਰਾਣਾ ਤੋਂ ਨਿਹਾਲ ਸਿੰਘ ਵਾਲਾ, ਉੱਥੇ ਐਕਸੀਡੈਂਟ ਹੋਇਆ ਤੇ ਬਾਈਕ ਤੇ ਸੀਗੇ ਤੇ ਬਲੈਰੋ ਗੱਡੀ ਦੱਸਦੇ ਨੇ ਜਿਹਦੇ ਨਾਲ ਐਕਸੀਡੈਂਟ ਹੋਇਆ ਇਹਨਾਂ ਦਾ। ਤੇ ਇਹ ਮਤਲਬ ਹੁਣ ਆਪਾਂ ਲੈ ਕੇ ਆਏ ਇਹਨਾਂ ਨੂੰ, ਜਦੋਂ ਸਾਨੂੰ ਕਾਲ ਆਈ ਆ, ਲੈ ਕੇ ਸਿਵਲ ਦੇ ਵਿੱਚ ਆ ਗਿਆ ਤੇ ਹੁਣ ਜਿੱਥੇ ਇਹਨਾਂ ਨੇ ਦੱਸ ਦਿੱਤਾ, ਡਾਕਟਰ ਸਾਹਿਬ ਕਹਿ ਰਹੇ ਨੇ ਵੀ ਪੇਸ਼ੈਂਟ ਹੁਣ ਨਹੀਂ ਰਿਹਾ, ਵੀ ਇਹਨਾਂ ਦਾ ਬਚਾਅ ਨਹੀਂ ਹੋ ਸਕਿਆ, ਹੈਡ ਇੰਜਰੀ।
ਇਹ ਲੇਡੀਜ਼ ਹੈ?
ਹਾਂਜੀ, ਇਹ ਲੇਡੀਜ਼ ਹੈ।
ਤੇ ਐਕਸੀਡੈਂਟ ਕਿਸ ਦੇ ਵਿੱਚ ਹੋਇਆ, ਕੁਝ ਪਤਾ ਲੱਗਿਆ ਸੀ?
ਐਕਸੀਡੈਂਟ ਸਰ ਮਤਲਬ ਕਿ ਇੱਕ ਇਹ ਬਾਈਕ ਤੇ ਸੀਗੇ, ਮੋਟਰਸਾਈਕਲ ਤੇ ਸੀਗੇ ਤੇ ਐਮ ਅ, ਬਲੈਰੋ ਗੱਡੀ ਸੀ।
ਇਹ ਕਿ- ਅਹ ਪਿੱਛੋਂ ਵੱਜੀ ਹੈ, ਕਿਸ ਤਰ੍ਹਾਂ ਪਿੱਛੋਂ?
ਇਹ ਸਰ ਮਤਲਬ ਹਜੇ ਪਤਾ ਨਹੀਂ ਲੱਗਿਆ, ਇਹ ਹੁਣ ਮੌਕੇ ਤੇ ਜਦੋਂ ਪਤਾ ਲੱਗੂਗਾ, ਪੁੱਛਣਗੇ ਫਿਰ।
ਇਹ ਡੈਡ ਹੈ?
ਹਾਂਜੀ, ਇਹ ਡੈਡ ਹੈ ਜੀ ਪੇਸ਼ੈਂਟ।
ਉਮਰ ਕਿੰਨੀ ਕੁ ਹੋਊਗੀ ਇਹਨਾਂ ਦੀ?
ਉਮਰ ਚਾਲੀ ਸਾਲ ਹੈ ਜੀ ਇਹਨਾਂ ਦੀ।
ਇਹ ਕਿੱਥੋਂ ਦੇ ਰਹਿਣ ਵਾਲੇ?
ਇਹ ਸੁਖਾਨੰਦ ਦੇ ਰਹਿਣ ਵਾਲੇ ਜੀ। ਆਪਾਂ ਇੱਕ ਸੌ ਅੱਠ ਐਂਬੂਲੈਂਸ ਦਾ ਸਟਾਫ ਆ, ਬੱਧਨੀ ਕਲਾਂ ਦੀ ਐਂਬੂਲੈਂਸ ਆ। ਇਹ ਸਾਨੂੰ ਕਾਲ ਆਈ ਸੀਗੀ ਵੀ ਮਾਨੋ ਕਿ ਅ, ਜਿਹੜਾ ਆਪਣਾ ਮੇਨ ਹਾਈਵੇ ਆ ਬਾਘਾ ਪੁਰਾਣਾ ਤੋਂ ਨਿਹਾਲ ਸਿੰਘ ਵਾਲਾ, ਉੱਥੇ ਐਕਸੀਡੈਂਟ ਹੋਇਆ ਤੇ ਬਾਈਕ ਤੇ ਸੀਗੇ ਤੇ ਬਲੈਰੋ ਗੱਡੀ ਦੱਸਦੇ ਨੇ ਜਿਹਦੇ ਨਾਲ ਐਕਸੀਡੈਂਟ ਹੋਇਆ ਇਹਨਾਂ ਦਾ। ਤੇ ਇਹ ਮਤਲਬ ਹੁਣ ਆਪਾਂ ਲੈ ਕੇ ਆਏ ਇਹਨਾਂ ਨੂੰ, ਜਦੋਂ ਸਾਨੂੰ ਕਾਲ ਆਈ ਆ, ਲੈ ਕੇ ਸਿਵਲ ਦੇ ਵਿੱਚ ਆ ਗਿਆ ਤੇ ਹੁਣ ਜਿੱਥੇ ਇਹਨਾਂ ਨੇ ਦੱਸ ਦਿੱਤਾ, ਡਾਕਟਰ ਸਾਹਿਬ ਕਹਿ ਰਹੇ ਨੇ ਵੀ ਪੇਸ਼ੈਂਟ ਹੁਣ ਨਹੀਂ ਰਿਹਾ, ਵੀ ਇਹਨਾਂ ਦਾ ਬਚਾਅ ਨਹੀਂ ਹੋ ਸਕਿਆ, ਹੈਡ ਇੰਜਰੀ।
ਇਹ ਲੇਡੀਜ਼ ਹੈ?
ਹਾਂਜੀ, ਇਹ ਲੇਡੀਜ਼ ਹੈ।
ਤੇ ਐਕਸੀਡੈਂਟ ਕਿਸ ਦੇ ਵਿੱਚ ਹੋਇਆ, ਕੁਝ ਪਤਾ ਲੱਗਿਆ ਸੀ?
ਐਕਸੀਡੈਂਟ ਸਰ ਮਤਲਬ ਕਿ ਇੱਕ ਇਹ ਬਾਈਕ ਤੇ ਸੀਗੇ, ਮੋਟਰਸਾਈਕਲ ਤੇ ਸੀਗੇ ਤੇ ਐਮ ਅ, ਬਲੈਰੋ ਗੱਡੀ ਸੀ।
ਇਹ ਕਿ ਅਹ, ਪਿੱਛੋਂ ਵੱਜੀ ਹੈ, ਕਿਸ ਤਰ੍ਹਾਂ ਵੱਜੀ ਹੈ?
ਇਹ ਸਰ ਮਤਲਬ ਹਜੇ ਪਤਾ ਨਹੀਂ ਲੱਗਿਆ, ਇਹ ਹੁਣ ਮੌਕੇ ਤੇ ਜਦੋਂ ਪਤਾ ਲੱਗੂਗਾ, ਪੁੱਛਣਗੇ ਫਿਰ।
ਇਹ ਡੈਡ ਹੈ?
ਹਾਂਜੀ, ਇਹ ਡੈੱਡ ਹੈ ਜੀ ਪੇਸ਼ੈਂਟ। ਡਾਕਟਰ ਉਮਰ ਚਾਲੀ ਸਾਲ ਹੈ ਜੀ ਇਹਨਾਂ ਦੀ।
ਉਮਰ ਕਿੰਨੀ ਕੁ ਹੋਊਗੀ ਇਹਨਾਂ ਦੀ? ਉਹਦੇ ਰਹਿਣ ਵਾਲੇ?
ਇਹ ਸੁਖਾਨੰਦ ਦੇ ਰਹਿਣ ਵਾਲੇ ਜੀ।